ਅਲਬਰਟਾ ਦੀਆਂ ਪਹਿਲੀਆਂ ਸਿੱਖ ਖੇਡਾਂ ਜੋ ਕਿ 18, 19 ਤੇ 20 ਤਰੀਕ ਨੂੰ ਉਲੀਕੀਆਂ ਗਈਆਂ ਸੀ, ਜਿਨ੍ਹਾਂ ਦਾ ਅੱਜ ਤੀਸਰਾ ਦਿਨ ਹੈ। calgary ਦੇ ਜੈਨਸਿਸ ਸੈਂਟਰ ਦੇ ਵਿੱਚ ਇਹ ਖੇਡਾਂ ਕਰਵਾਈਆਂ ਜਾ ਰਹੀਆਂ ਨੇ। ਲਗਾਤਾਰ 3 ਦਿਨਾਂ ਤੋਂ ਸਾਡਾ ਮੀਡੀਆ ਸਾਂਝਾ ਟੀਵੀ ਤੇ Radio Sur Sangam ਦੇ ਸਹਿਯੋਗ ਦੇ ਨਾਲ ਤੁਸੀਂ ਇਹ ਘਰੇ ਬੈਠੇ ਲਾਈਵ ਦੇਖ ਰਹੇ ਹੋ। ਇੱਥੇ ਦੇ ਗਰਾਊਂਡ ਦੇ ਦ੍ਰਿਸ਼ ਵੀ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਜਿੱਥੇ ਅਸੀਂ ਸਵੇਰ ਦੇ ਤੁਹਾਨੂੰ ਬਹੁਤ ਸਾਰੇ ਮੈਚਿਸ ਦਿਖਾਏ ਨੇ। ਇੱਕ ਲੰਗਰ ਹਾਲ ਦਾ ਦ੍ਰਿਸ਼ ਵੀ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ। ਗੁਰੂ ਮਹਾਰਾਜ ਦੀ ਸੰਗਤ ਤੇ ਉਹਨਾਂ ਦਾ ਲੰਗਰ ਜਿਹੜਾ ਆ ਉਹ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਸੰਗਤ ਜਿਹੜੀ ਹੈ ਉਹ ਇੱਥੇ ਖੇਡਾਂ ਦਾ ਆਨੰਦ ਵੀ ਲੈ ਰਹੀ ਹੈ। ਮੌਸਮ ਵੀ ਠੰਡਾ ਹੈ ਤੇ ਲੰਗਰ ਦਾ ਵੀ ਪੂਰਾ ਪੂਰਾ ਜਿਹੜਾ ਆ ਪ੍ਰਬੰਧ ਹੈ, ਚਾਹੇ ਉਹ ਗਰਮ ਗਰਮ ਚਾਹ ਹੋਵੇ, ਪਕੌੜੇ ਹੋਣ, ਜਲੇਬੀਆਂ ਹੋਣ ਤੇ ਭਾਵੇਂ ਕੜੀ ਚੌਲ ਹੋਵੇ। ਤੁਸੀਂ ਦੇਖ ਸਕਦੇ ਹੋ ਕਿ ਲੰਗਰ ਦਾ ਪ੍ਰਬੰਧ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ calgary ਵੱਲੋਂ ਕੀਤਾ ਗਿਆ। ਇੱਕ ਫੂਡ ਟਰੱਕ ਆਉਂਦਾ, ਮਗਰੇ ਹੀ ਦੂਜਾ ਆਉਂਦਾ। ਸੋ ਬਹੁਤ ਹੀ ਵਧੀਆ ਪ੍ਰਬੰਧ ਜਿਹੜੇ ਨੇ ਲੰਗਰ ਦੇ ਇੱਥੇ ਕੀਤੇ ਗਏ ਨੇ। ਮੌਸਮ ਜਿਹੜਾ ਪਹਿਲਾਂ ਦੇ ਦਿਨਾਂ ਨਾਲੋਂ ਕੁਛ ਠੰਡਾ ਵੇਖਿਆ ਗਿਆ ਇਹਨਾਂ ਦਿਨਾਂ ਦੇ ਵਿੱਚ, ਪਰ ਲੋਕਾਂ ਦੇ ਵਿੱਚ ਜਿਹੜੀ ਸੰਗਤ ਦੇ ਵਿੱਚ ਗਰਮਜੋਸ਼ੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਦਿਖੀ। ਕੱਲ੍ਹ ਵੀ ਬਹੁਤ ਠੰਡ ਸੀ ਪਹਿਲੇ ਪਹਿਰ, ਬਾਅਦ ਚ ਮੌਸਮ ਠੀਕ ਹੋ ਗਿਆ ਸੀ ਤੇ ਹੁਣ ਵੀ ਮੌਸਮ ਜਿਹੜਾ ਆ ਉਹ ਠੰਡਾ ਦਿਖ ਰਿਹਾ ਆ, ਪਰ ਜਿਹੜੀ ਗਰਮਜੋਸ਼ੀ ਹੈ ਸੰਗਤ ਦੇ ਵਿੱਚ ਉਹ ਲਗਾਤਾਰ ਤੁਸੀਂ ਦੇਖ ਸਕਦੇ ਹੋ। ਕੋਈ ਮੌਸਮ ਨਹੀਂ ਕਿਸੇ ਨੂੰ ਰੋਕ ਰਿਹਾ, ਉਤਸ਼ਾਹ ਦੇਖਣ ਵਾਲਾ ਬੱਚਿਆਂ ਦੇ ਵਿੱਚ ਜਿਹੜੇ ਇੱਥੇ ਪਾਰਟੀਸਪੈਂਟਸ ਪਹੁੰਚੇ ਨੇ, ਖੇਡਣ ਲਈ ਆਏ ਨੇ ਜਾਂ ਉਹਨਾਂ ਨੂੰ ਸਪੋਰਟ ਕਰਨ ਲਈ ਜਿਹੜੇ ਆਏ ਨੇ। ਤੁਸੀਂ ਲਗਾਤਾਰ ਦ੍ਰਿਸ਼ ਜਿਹੜੇ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਲੰਗਰ ਹਾਲ ਦੇ ਦ੍ਰਿਸ਼, ਤੇ ਲੰਗਰ ਹਾਲ ਤੋਂ ਬਿਲਕੁਲ ਸਾਹਮਣੇ ਗਰਾਊਂਡ ਹੈ ਜੀ। ਉਸ ਗਰਾਊਂਡ ਦੇ ਵਿੱਚ ਇਸ ਵੇਲੇ ਮੈਚ ਜਿਹੜਾ ਆ ਚੱਲ ਰਿਹਾ। ਸਾਡੇ ਕੈਮਰਾਮੈਨ ਲਗਾਤਾਰ ਤੁਹਾਡੇ ਨਾਲ ਦ੍ਰਿਸ਼ ਜਿਹੜੇ ਨੇ ਉਹ ਸਾਂਝੇ ਕਰ ਰਹੇ ਨੇ। ਲੰਗਰ ਹਾਲ ਤੋਂ ਬਿਲਕੁਲ ਸਾਹਮਣੇ ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ ਗਰਾਊਂਡ ਹੈ ਜਿਹਦੇ ਵਿੱਚ ਮੈਚ ਚੱਲ ਰਹੇ ਨੇ। ਕੁਝ ਮੈਚ ਇਨਡੋਰ ਚੱਲ ਰਹੇ ਨੇ ਤੇ ਕੁਝ ਆਊਟਡੋਰ ਜਿਹੜੇ ਮੈਚ ਆ ਉਹ ਚੱਲ ਰਹੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇੱਥੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਚਿਹਰੇ ਤੋਂ ਵੈਸੇ ਲੱਗ ਰਿਹਾ ਵੀ ਖੁਸ਼ ਬੜੇ ਹੋ।
ਬਹੁਤ ਵਧੀਆ ਜੀ। ਮੈਂ I am very thankful ਕਿ DCC ਨੇ ਇੰਨਾ ਸੋਹਣਾ ਇਵੈਂਟ ਆਰਗੇਨਾਈਜ਼ ਕਰਾਇਆ ਬੱਚਿਆਂ ਵਾਸਤੇ, ਯੂਥ ਵਾਸਤੇ। ਬਹੁਤ ਹੀ ਸੋਹਣਾ ਪ੍ਰਬੰਧ ਹੈ। ਪਲੀਜ਼ ਸਾਰੇ ਜਾਣੇ ਨੈਕਸਟ ਟਾਈਮ ਤੇ ਜਦੋਂ ਵੀ ਆਪਾਂ ਕਰਾਂਗੇ, ਜ਼ਰੂਰ ਆਇਓ। ਬਹੁਤ ਚੰਗੀ ਆਰਗੇਨਾਈਜੇਸ਼ਨਸ ਹੈ, ਅੰਦਰ ਮੈਚਸ ਚੱਲ ਰਹੇ ਨੇ, ਬਾਹਰ ਲੰਗਰ ਦਾ ਪ੍ਰਬੰਧ ਹੈ। ਬਹੁਤ ਵਧੀਆ, ਬਹੁਤ ਹੀ ਚੰਗਾ ਉਪਰਾਲਾ ਹੈ। Keep it up. Thank you.
ਤੇ ਫਿਊਚਰ ਕਿਵੇਂ ਦਾ ਦੇਖਦੇ ਹੋ? ਪਹਿਲੀ ਵਾਰੀ ਸੀ, ਮੈਂ ਮੰਨਿਆ ਕਿ ਪਹਿਲੀ ਵਾਰੀ ਥੋੜ੍ਹੀਆਂ ਬਹੁਤੀਆਂ ਗਲਤੀਆਂ ਰਹਿ ਜਾਂਦੀਆਂ ਨੇ, ਪਰ ਉਤਸ਼ਾਹ 'ਚ ਕੋਈ ਕਮੀ ਨਹੀਂ ਹੈ। ਫਿਊਚਰ ਕਿਵੇਂ ਦਾ ਦੇਖਦੇ ਹੋ ਅਲਬਰਟਾ ਦੇ ਵਿੱਚ ਇਹਨਾਂ ਸਿੱਖ ਖੇਡਾਂ ਦਾ?
ਅਕੋਰਡਿੰਗ ਟੂ ਮੀ ਬਹੁਤ ਬ੍ਰਾਈਟ ਹੈ, ਬਹੁਤ ਚੰਗਾ ਹੁੰਗਾਰਾ। ਮੈਂ ਕੱਲ੍ਹ ਦੂਸਰੀਆਂ ਸਾਈਟਸ 'ਤੇ ਵੀ ਗਈ ਸੀ, ਬੱਚੇ ਬਹੁਤ ਖੁਸ਼ ਨੇ, ਬਹੁਤ ਉਤਸ਼ਾਹ ਨਾਲ ਪਾਰਟੀਸਪੇਟ ਕਰ ਰਹੇ ਨੇ। ਮੈਨੂੰ ਲੱਗਦਾ ਕਿ ਬਹੁਤ ਬ੍ਰਾਈਟ ਹੈ। ਨੈਕਸਟ ਟਾਈਮ ਅਸੀਂ ਇੱਦੋਂ ਵੀ ਜ਼ਿਆਦਾ ਵਧੀਆ ਇਸ ਇਵੈਂਟ ਨੂੰ ਦੇਖਾਂਗੇ।
Thank you so much. Improvement ਦਾ ਜਿਹੜਾ ਸਕੋਪ ਆ ਉਹ ਹਮੇਸ਼ਾ ਹੀ ਰਹਿੰਦਾ ਆ, ਭਾਵੇਂ ਇਸ ਵਾਰੀ ਕੁਝ ਕਮੀਆਂ ਰਹਿ ਜਾਣ, ਪਰ ਉਤਸ਼ਾਹ ਦੇ ਵਿੱਚ ਕੋਈ ਕਮੀ ਨਹੀਂ ਹੈ। ਜਿਵੇਂ ਭੈਣ ਜੀ ਹੁਣਾਂ ਨੇ ਹੁਣੇ ਕਿਹਾ ਕਿ ਅਗਲੀ ਵਾਰੀ ਤੁਸੀਂ ਜ਼ਰੂਰ ਆਇਓ।
ਪਰ ਮੈਂ ਇਹ ਵੀ ਆਪਸ਼ਨ ਇੱਥੇ ਖਤਮ ਕਰਦੀ ਹਾਂ ਕਿ ਤੁਸੀਂ ਅਗਲੀ ਵਾਰੀ ਜ਼ਰੂਰ ਆਇਓ। ਜਿਨ੍ਹਾਂ ਨੂੰ ਨਹੀਂ ਪਤਾ ਕਿ ਇਹ ਲਾਈਵ ਚੱਲ ਰਿਹਾ ਸਾਂਝਾ ਟੀਵੀ ਤੇ Radio Sur Sangam ਵੱਲੋਂ ਲਾਈਵ ਦਿਖਾਇਆ ਜਾ ਰਿਹਾ, ਮੈਂ ਉਹਨਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਜੇ ਤੁਹਾਨੂੰ ਹੁਣੇ-ਹੁਣੇ ਪਤਾ ਲੱਗਿਆ ਨਾ ਲਾਈਵ ਚੱਲ ਰਿਹਾ, ਤੇ ਤੁਸੀਂ ਜਿਹੜਾ ਆ ਉਹ ਲਾਈਵ ਦੇਖ ਸਕਦੇ ਹੋ। ਲਗਾਤਾਰ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੇਰੇ ਪਿੱਛੇ ਗਰਾਊਂਡ ਹੈ, ਗਰਾਊਂਡ ਦੇ ਵਿੱਚ ਮੈਚਿਸ ਜਿਹੜੇ ਨੇ ਉਹ ਚੱਲ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਚਾਹੇ ਬੱਚੇ ਨੇ, ਚਾਹੇ ਬਜ਼ੁਰਗ ਨੇ, ਚਾਹੇ ਨੌਜਵਾਨ ਨੇ, ਸਾਰਿਆਂ ਦੇ ਵਿੱਚ ਇੱਕ ਉਤਸ਼ਾਹ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ। ਮੌਸਮ ਠੰਡਾ, ਹੱਥ ਵੀ ਠਰ ਰਹੇ ਨੇ, ਕੰਬਣੀਆਂ ਵੀ ਆ ਰਹੀਆਂ ਨੇ, ਪਰ ਇਹਨਾਂ ਵੱਲ ਦੇਖ ਕੇ ਕਾਫੀ ਹੌਸਲਾ ਮਿਲ ਰਿਹਾ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਆ ਉਹ ਸਾਂਝੀਆਂ ਕਰ ਰਹੇ ਹਾਂ। ਪਿੱਛੇ ਲੜਕੀਆਂ ਖੇਡ ਰਹੀਆਂ ਨੇ ਤੇ ਉਹਨਾਂ ਨੂੰ ਕਰਨ ਵਾਸਤੇ, ਉਤਸ਼ਾਹਿਤ ਕਰਨ ਵਾਸਤੇ ਉਹਨਾਂ ਨੂੰ ਇੱਥੇ ਉਹਨਾਂ ਦੇ ਪੇਰੈਂਟਸ ਜਿਹੜੇ ਨੇ ਉਹ ਵੀ ਪਹੁੰਚੇ ਨੇ। ਸੋ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਲੰਗਰ ਹਾਲ ਦੀਆਂ ਵੀ ਸਾਂਝੀਆਂ ਕਰ ਰਹੇ ਹਾਂ, ਲੰਗਰ ਹਾਲ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਗਰਾਊਂਡ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਜਿਹੜੀਆਂ ਆ ਉਹ ਅਸੀਂ ਸਾਂਝੀਆਂ ਕਰ ਰਹੇ ਹਾਂ। ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਇੱਥੇ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਕਿਵੇਂ ਦਾ ਮਹਿਸੂਸ ਕਰ ਰਹੇ ਨੇ, ਆਪਣੇ ਆਪਣੇ ਪਹਿਰਾਵੇ ਦੇ ਵਿੱਚ ਇੱਥੇ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ,
ਸਤਿ ਸ੍ਰੀ ਅਕਾਲ।
ਕਿੱਦਾਂ ਦਾ ਲੱਗ ਰਿਹਾ ਜੀ?
ਮੈਨੂੰ ਬਹੁਤ ਬਹੁਤ ਵਧੀਆ, ਬਹੁਤ ਸਾਰਾ ਖਾਣਾ ਪੀਣਾ, ਖੇਡਾਂ ਸਾਰਾ ਠੀਕ ਹੈ, ਬਹੁਤ ਵਧੀਆ।
ਠੀਕ ਹੈ ਜੀ। ਹਾਂ ਹਾਂ, ਠੀਕ ਹੈ ਜੀ।
ਪਹਿਲੀ ਵਾਰ ਮੈਂ ਇੱਥੇ ਆਇਆ।
ਅੱਛਾ ਜੀ।
ਇੱਥੇ ਬਿਮਾਰ ਹੋ ਗਏ ਸੀ।
ਹਾਂ।
ਕੈਨੇਡਾ ਜਾ ਰਿਹਾ ਮੈਂ, ਕੈਨੇਡਾ ਵਾਪਸ ਬਚ ਗਿਆ।
ਹਾਂ ਹਾਂ ਹਾਂ, ਕੋਈ ਗੱਲ ਨਹੀਂ ਜੀ।
ਬੋਲਣ ਦੀ ਪ੍ਰੋਬਲਮ ਥੋੜ੍ਹੀ। ਕੁੜੀ ਬਹਾਦਰ ਕੁੜੀ ਬਹਾਦਰ।
Thank you ਜੀ। ਕਹਿੰਦੇ ਨੇ ਕਿ ਮੈਂ ਪਹਿਲੀ ਵਾਰੀ ਆਇਆ, ਥੋੜ੍ਹਾ ਬਿਮਾਰ ਵੀ ਰਿਹਾ ਆ, ਤੇ ਕਹਿੰਦੇ ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਖਾਣ ਪੀਣ ਦਾ ਕਹਿੰਦੇ ਪ੍ਰਬੰਧ ਹੈ, ਖੇਡਾਂ ਦੇਖ ਕੇ ਕਹਿੰਦੇ ਬਹੁਤ ਮਜ਼ਾ ਆ ਰਿਹਾ।
ਕੈਨੇਡਾ ਸਫਾਈ ਬਹੁਤ ਆ, ਸਫਾਈ ਬਹੁਤ।
ਸੋ ਸਫਾਈ ਵਾਲੇ ਤੇ ਕਹਿੰਦੇ ਫੱਟੇ ਹੀ ਚੱਕੇ ਪਏ ਨੇ। ਸੋ ਸਾਰਾ ਕੁਝ ਜਿਹੜਾ ਆ ਉਹ ਬਹੁਤ ਵਧੀਆ। ਹੋਰ ਵੀ ਰਿਪੋਰਟਸ ਜਿਹੜੀਆਂ ਲੈ ਕੇ ਇਸੇ ਤਰ੍ਹਾਂ ਅਸੀਂ ਹਾਜ਼ਰ ਹੁੰਦੇ ਰਹਾਂਗੇ, ਗਰਾਊਂਡ ਦੀਆਂ ਰਿਪੋਰਟਸ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਲੰਗਰ ਹਾਲ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਥੇ ਪਹੁੰਚਣ ਵਾਲੀ ਸੰਗਤ ਤੁਹਾਡੇ ਨਾਲ ਅਸੀਂ ਰੂਬਰੂ ਕਰਾਈ ਹੈ।